ਇਲੈਕਸ਼ਨ ਦਾ ਦੌਰ ਆਉਂਦਾ ਹੈ ਤੇ ਜਿਹੜੇ ਚੱਲੇ ਕਾਰਤੂਸ ਨੇ, ਉਹ ਆ ਕੇ ਨਵੇਂ ਨਵੇਂ ਵਾਅਦੇ ਕਰਦੇ ਨੇ। ਕੋਈ ਆਂਹਦਾ ਸੜਕਾਂ ਬਣਾ ਦਿਆਂਗਾ, ਕੋਈ ਆਂਹਦਾ ਸੋਲਿੰਗ ਲਵਾ ਦਿਆਂਗਾ, ਕੋਈ ਕੋਈ ਵਾਅਦਾ, ਕੋਈ ਆਂਹਦਾ ਨਹਿਰਾਂ ਚਲਾ ਦਿਆਂਗਾ, ਤੇ ਮੁਖ਼ਤਲਿਫ ਵਾਅਦੇ ਤੇ ਇਲੈਕਸ਼ਨ ਲੰਘ ਜਾਂਦਾ ਹੈ ਤੇ ਵਿੱਚੋਂ ਕੁਝ ਵੀ ਨਹੀਂ ਨਿਕਲਦਾ।
Education is not the amount of information that is put in the human brain. It must have man-making, character-making, and life-building assimilation of ideas.
4 ਹਫ਼ਤਿਆਂ 'ਚ ਸਿੰਥੈਟਿਕ ਡਰੱਗਸ ਜਾਂ ਚਿੱਟਾ ਪੰਜਾਬ ਦੇ ਵਿੱਚੋਂ ਖਤਮ ਕੀਤਾ ਜਾਏਗਾ।
ਦੋਸਤੋ, ਕਿਸੇ ਦੇਸ਼, ਸਮਾਜ, ਸੰਸਥਾ ਨੂੰ ਖੋਖਲਾ ਕਰਨ ਵਿੱਚ ਸਭ ਤੋਂ ਵੱਡਾ ਯੋਗਦਾਨ ਭ੍ਰਿਸ਼ਟਾਚਾਰ ਦਾ ਹੁੰਦਾ ਹੈ। ਭ੍ਰਿਸ਼ਟ ਨੇਤਾ, ਭ੍ਰਿਸ਼ਟ ਅਫਸਰ, ਭ੍ਰਿਸ਼ਟ ਕਰਮਚਾਰੀ ਇਹ ਕਿਸੇ ਵੀ ਦੇਸ਼ ਨੂੰ ਤਬਾਹ ਕਰਨ ਲਈ ਕਾਫੀ ਹੁੰਦੇ ਹਨ। ਇੱਕ ਸੱਭਿਅਕ ਸਮਾਜ ਭ੍ਰਿਸ਼ਟਾਚਾਰ ਨੂੰ ਇੱਕ ਬੁਰਾਈ, ਇੱਕ ਬਿਮਾਰੀ ਵਾਂਗ ਵੇਖਦਾ ਹੈ ਅਤੇ ਉਸੇ ਤਰ੍ਹਾਂ ਹੀ ਟਰੀਟ ਕਰਦਾ ਹੈ। ਪਰ ਜਦੋਂ ਭ੍ਰਿਸ਼ਟਾਚਾਰ ਨੂੰ ਸਮਾਜਿਕ ਮਾਨਤਾ ਮਿਲਣ ਲੱਗ ਪਏ ਤਾਂ ਸੋਚੋ ਦੋਸਤੋ, ਜਦੋਂ ਭ੍ਰਿਸ਼ਟਾਚਾਰੀਆਂ ਨੂੰ ਸਮਾਜ ਵਿੱਚ ਹਕਾਰਤ ਦੀ ਥਾਂ ਸਨਮਾਨ ਮਿਲਣ ਲੱਗ ਪਵੇ ਤਾਂ ਇਹ ਉਸ ਸਮਾਜ, ਉਸ ਦੇਸ਼ ਦੀ ਬਰਬਾਦੀ ਨੇੜੇ ਖੜ੍ਹੀ ਹੈ, ਉਸ ਵੱਲ ਇਸ਼ਾਰਾ ਕਰਦਾ ਹੈ। ਦੋਸਤੋ, ਇਸ ਵਿਸ਼ੇ 'ਤੇ ਗੱਲ ਕਰਨ ਦੀ ਜ਼ਰੂਰਤ ਕਿਉਂ ਪਈ, ਉਸ ਬਾਰੇ ਵੀ ਜਾਣਾਂਗੇ, ਪਰ ਉਸ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਦੋਸਤੋ, ਪਿਛਲੇ ਦਿਨੀ ਮੁੰਬਈ ਵਿੱਚ ਭਾਰਤ ਦੀ ਸਭ ਤੋਂ ਅਮੀਰ ਫੈਮਿਲੀ ਅਤੇ ਦੁਨੀਆ ਦੇ ਟੋਪ ਬਿਜ਼ਨਸਮੈਨਾਂ ਵਿੱਚ ਸ਼ੁਮਾਰ ਅਨਿਲ ਅੰਬਾਨੀ, ਉਹਨਾਂ ਦੇ ਘਰੇ ਵਿਆਹ ਸੰਪੰਨ ਹੋਇਆ। ਮੁਕੇਸ਼ ਅੰਬਾਨੀ ਦੇ ਛੋਟੇ ਪੁੱਤਰ ਦਾ ਵਿਆਹ। ਇਹੋ ਜਿਹੇ ਵਿਆਹ 'ਤੇ ਭਾਰਤ ਹੀ ਨਹੀਂ ਸਗੋਂ ਦੁਨੀਆ ਭਰ ਦੇ ਮੀਡੀਆ ਤੇ ਲੋਕਾਂ ਦੀ ਨਜ਼ਰ ਰਹਿੰਦੀ ਹੈ। ਵਿਆਹ ਵਿੱਚ ਸ਼ਾਮਲ ਹੋਣ ਵਾਲੀਆਂ ਸ਼ਖਸੀਅਤਾਂ ਬਿਨਾਂ ਸ਼ੱਕ VVIP ਹੀ ਮੰਨੀਆਂ ਜਾਂਦੀਆਂ ਹਨ। ਇਸੇ ਵਿਆਹ ਵਿੱਚ ਬਹੁਤ ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਪ੍ਰਮੁੱਖ ਅਤੇ ਭਾਰਤ ਦੀ ਰਾਜਨੀਤੀ ਦੇ ਅਹਿਮ ਨੇਤਾ ਸ਼ਾਮਲ ਹੋਏ। ਇਸ ਨੇਤਾ ਉੱਪਰ ਤੁਹਾਡੀ ਨਜ਼ਰ ਪਈ ਦੋਸਤੋ, ਇਹ ਵੀ ਸਨਮਾਨਿਤ ਸ਼ਖਸੀਅਤਾਂ ਜਿਨ੍ਹਾਂ ਨੂੰ ਵਿਆਹ ਵਿੱਚ ਸ਼ਾਮਲ ਹੋਣ ਦਾ ਨਿਯੋਤਾ ਗਿਆ ਸੀ, ਉਹਨਾਂ ਵਿੱਚੋਂ ਇੱਕ ਸਨ। ਚਾਰਾ ਘੁਟਾਲਾ, ਲੈਂਡ ਫੋਰ ਜੋਬ ਵਰਗੇ ਸਕੈਮ ਅਤੇ ਬਿਹਾਰ ਵਿੱਚ ਜੰਗਲ ਰਾਜ ਲਿਆਉਣ ਵਿੱਚ ਇਹਨਾਂ ਦਾ ਹੀ ਤਾਂ ਵੱਡਾ ਯੋਗਦਾਨ ਮੰਨਿਆ ਜਾਂਦਾ ਹੈ। ਇਹ ਤਾਂ ਚਾਰਾ ਘੁਟਾਲਾ ਵਿੱਚ ਬਕਾਇਦਾ ਅਦਾਲਤਾਂ ਦੁਆਰਾ ਦੋਸ਼ੀ ਕਰਾਰ ਦੇ ਕੇ ਜੇਲ੍ਹ ਵਿੱਚ ਕੈਦ ਕੱਟ ਕੇ ਆ ਚੁੱਕੇ ਹਨ। ਆਪਣੀ ਸਿਹਤ ਦਾ ਹਵਾਲਾ ਦੇ ਕੇ ਜ਼ਮਾਨਤ 'ਤੇ ਬਾਹਰ ਆਏ ਹਨ ਅਤੇ ਫਿਰ ਅੱਗੇ ਜੋ ਕੁਝ ਹੋ ਰਿਹਾ ਹੈ ਉਹ ਤੁਹਾਡੇ ਸਾਹਮਣੇ ਹੀ ਹੈ, ਮੌਜਾਂ ਹੀ ਮੌਜਾਂ।
ਦੋ ਗਾਵਾਂ ਦਾ ਦੁੱਧ ਵੇਚ ਕੇ ਉਸ ਦੀ ਆਮਦਨ ਤੋਂ ਸ਼ੁਰੂ ਹੋਈ ਆਮਦਨ ਅਤੇ ਅਰਬਾਂ ਖਰਬਾਂ ਦੀ ਜਾਇਦਾਦ, ਦੋ ਨੰਬਰ ਦੀ ਖਰਬਾਂ ਦੀ ਮਾਲਕੀ, ਧੀਆਂ ਪੁੱਤਰਾਂ ਦਾ ਸ਼ਾਹੀ, ਕਿਸੇ ਰਾਜੇ ਮਹਾਰਾਜੇ ਦੇ ਸ਼ਹਿਜ਼ਾਦੇ ਯੁਵਰਾਜ ਵਰਗਾ ਸੁਵਿਧਾ ਸੰਪੰਨ ਲਾਈਫ ਸਟਾਈਲ, ਇਹ ਸਭ ਨੂੰ ਪਤਾ ਹੀ ਹੈ। ਅੰਬਾਨੀਆਂ ਦੀ ਸ਼ਾਦੀ ਵਿੱਚ ਇਹਨਾਂ ਨੂੰ ਨਿਯੋਤਾ ਕੀ ਭ੍ਰਿਸ਼ਟਾਚਾਰ ਨੂੰ ਸਮਾਜਿਕ ਸਵੀਕਾਰਤਾ ਦੇਣ ਵਰਗਾ ਨਹੀਂ ਹੈ? ਜੇ ਭ੍ਰਿਸ਼ਟਾਚਾਰ ਕਰਕੇ ਪਰਿਵਾਰਾਂ ਲਈ ਕਰੋੜਾਂ ਅਰਬਾਂ ਦੀ ਸੰਪਤੀ ਬਣਾ ਲਈ ਜਾਵੇ ਤਾਂ ਉਸ ਭ੍ਰਿਸ਼ਟਾਚਾਰ ਨਾਲ ਕਮਾਏ ਕਰੋੜਾਂ ਅਰਬਾਂ ਵਿੱਚੋਂ ਕੁਝ ਕਰੋੜ ਸੁਪਰੀਮ ਕੋਰਟ ਦੇ ਵਕੀਲਾਂ ਦੀ ਫੀਸ 'ਤੇ ਲਾ ਕੇ ਬਾਹਰ ਐਸ਼ ਭਰੀ ਜ਼ਿੰਦਗੀ ਸਮਾਜ ਵਿੱਚ VVIP ਵਾਂਗ ਗੁਜ਼ਾਰੀ ਜਾ ਸਕਦੀ ਹੈ, ਤਾਂ ਫਿਰ ਭ੍ਰਿਸ਼ਟਾਚਾਰ ਮਾੜਾ ਕਿਵੇਂ ਹੋਇਆ ਦੋਸਤੋ? ਆਪਣੇ ਬੱਚਿਆਂ ਅਤੇ ਉਹਨਾਂ ਦੇ ਵੀ ਬੱਚਿਆਂ ਲਈ ਅਰਬਾਂ ਖਰਬਾਂ ਦੀ ਦੌਲਤ, ਇਹ ਕੋਈ ਮਾੜਾ ਸੌਦਾ ਤਾਂ ਨਹੀਂ? ਭਾਰਤ ਦੇ ਰਾਜਨੀਤਿਕ ਦਲਾਂ ਦੇ ਜੋ ਮੌਜੂਦਾ ਹੈੱਡ ਹਨ, ਉਹਨਾਂ ਵਿੱਚੋਂ ਬਹੁਤ ਸਾਰਿਆਂ ਦੀ ਸਥਿਤੀ ਇਹੋ ਜਿਹੀ ਨਹੀਂ ਹੈ ਦੋਸਤੋ। ਉਦਾਹਰਨ ਦੇ ਤੌਰ 'ਤੇ RJD ਦੇ ਪ੍ਰਮੁੱਖ ਲਾਲੂ ਪ੍ਰਸਾਦ, ਕਿੱਥੇ ਇੱਕ ਕਮਰੇ ਦੇ ਸਰਵੈਂਟ ਕੁਆਟਰ ਤੋਂ ਉਹ ਮਹਿਲਾਂ, ਬਹੁਤ ਸਾਰੇ ਮਹਿਲਾਂ ਤੱਕ ਦਾ ਸਫ਼ਰ ਕਰ ਗਏ ਹਨ। ਉੱਤਰ ਪ੍ਰਦੇਸ਼ ਵਿੱਚ ਸਪਾ ਪ੍ਰਮੁੱਖ ਪਹਿਲਾਂ ਮੁਲਾਇਮ ਸਿੰਘ ਅਤੇ ਹੁਣ ਅਖਿਲੇਸ਼ ਯਾਦਵ। ਦੋਸਤੋ, ਮੁਲਾਇਮ ਸਿੰਘ ਯਾਦਵ ਸ਼ੁਰੂਆਤੀ ਦਿਨਾਂ ਵਿੱਚ ਸਾਈਕਲ ਸਾਈਕਲ ਪਾਰਟੀ ਲਈ ਪ੍ਰਚਾਰ ਕਰਦੇ ਰਹੇ। ਅੱਜ ਅਤੇ ਉਹਨਾਂ ਦਾ ਪੁੱਤਰ ਕਰੋੜਾਂ ਦੀ ਲੈਂਬਰਗਿਨੀ ਵਿੱਚ ਘੁੰਮਦਾ ਹੈ, ਬਿਨਾਂ ਕਿਸੇ ਵਪਾਰ, ਬਸ ਬਾਪੂ ਦੀ ਭ੍ਰਿਸ਼ਟਾਚਾਰ ਵਾਲੀ ਪਾਰਸਮਣੀ ਦੇ ਸਿਰ 'ਤੇ, ਅਤੇ ਮਹਿਲਾਂ ਵਿੱਚ ਉਹਨਾਂ ਦੇ ਪਰਿਵਾਰ ਰਾਜ ਭਾਗ ਭੋਗ ਰਹੇ ਹਨ। ਉੱਤਰ ਹੋਵੇ ਜਾਂ ਦੱਖਣ ਦੋਸਤੋ, ਇਹੋ ਜਿਹੇ ਬਹੁਤ ਸਾਰੇ ਦਲ ਅਤੇ ਉਹਨਾਂ ਦੇ ਨੇਤਾ ਭਾਰਤ ਵਿੱਚ ਵੇਖੇ ਜਾ ਸਕਦੇ ਹਨ। ਇਹ ਇਹਨਾਂ ਦੀ ਸਮਾਜ ਵਿੱਚ, ਰਾਜਨੀਤੀ ਵਿੱਚ ਪ੍ਰਵਾਨਗੀ ਦਰਸਾਉਂਦੇ ਹਨ। ਇਹਨਾਂ ਦੇ ਰੰਕ ਤੋਂ ਰਾਜੇ ਬਣਨ ਅਤੇ ਸਮਾਜ ਵਿੱਚ ਪ੍ਰਵਾਨਗੀ ਵੇਖ ਕੇ ਹੀ ਤਾਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ, ਉਹ ਵੀ ਤਾਂ ਇਸੇ ਹੀ ਰਾਹ 'ਤੇ ਤੁਰਦੇ ਹੋਏ ਤਕਰੀਬਨ ਨਜ਼ਰ ਆ ਹੀ ਰਹੇ ਹਨ। ਦੋਸਤੋ, ਗੱਲ ਕੌੜੀ ਹੈ, ਪਰ ਜੇ ਰਾਜਨੇਤਾ ਬੇਸ਼ਰਮ ਹਨ ਤਾਂ ਲੋਕ, ਪਬਲਿਕ, ਕੀ ਉਹ ਮੁਰਦਾ ਰੂਹਾਂ ਨਹੀਂ ਹਨ? ਕੀ ਸਾਡਾ ਸਮਾਜ ਹੁਣ ਮੁਰਦਾ ਸੋਚ ਵਾਲਾ ਨਹੀਂ ਹੋ ਗਿਆ? ਨਹੀਂ ਤਾਂ ਕਿਵੇਂ ਉਹ ਜਾਤਾਂ ਪਾਤਾਂ ਜਾਂ ਹੋਰ ਝੂਠੇ ਇਲੈਕਸ਼ਨ ਪ੍ਰੋਮਿਸਸ ਰਾਹੀਂ ਸਾਨੂੰ ਭਰਮਾ ਲੈਂਦੇ ਹਨ? ਮੁਰਦਾ ਸਮਾਜ ਹੌਲੀ ਹੌਲੀ ਬਰਬਾਦੀ ਵੱਲ ਤੁਰਦਾ ਹੈ ਦੋਸਤੋ, ਦੇਸ਼ ਬਰਬਾਦ ਹੁੰਦਾ ਹੈ। ਇਸ ਵਿੱਚ ਨੇਤਾ, ਲੋਕ ਹੀ ਨਹੀਂ, ਜੁਡੀਸ਼ਰੀ ਵੀ ਤਾਂ ਦੋਸ਼ੀ ਕਹੀ ਜਾ ਸਕਦੀ ਹੈ। ਕੁਝ ਲੋਕ ਅਸਹਿਮਤ ਹੋਣਗੇ ਕਿ ਉਹ ਕਿਵੇਂ, ਪਰ ਦੋਸਤੋ, ਇਹੋ ਜਿਹੇ ਭ੍ਰਿਸ਼ਟਾਚਾਰੀ ਨੂੰ ਜੇਲ੍ਹ ਵਿੱਚ ਡੱਕੀ ਰੱਖਣ ਅਤੇ ਸਜ਼ਾ ਦੇਣ ਦਾ ਹੱਕ ਸਿਰਫ ਅਤੇ ਸਿਰਫ ਅਦਾਲਤਾਂ ਕੋਲ ਹੀ ਹੁੰਦਾ ਹੈ। ਪਰ ਇਹਨਾਂ ਅਦਾਲਤਾਂ ਦਾ ਜ਼ੋਰ ਕਿਸੇ ਭ੍ਰਿਸ਼ਟਾਚਾਰੀ ਨੇਤਾ ਨੂੰ ਕਿਵੇਂ ਜਲਦ ਤੋਂ ਜਲਦ ਜ਼ਮਾਨਤ ਦਿੱਤੀ ਜਾਵੇ, ਉਸ ਉੱਪਰ ਹੁੰਦਾ ਹੈ। ਇਸ ਦੀ ਤਾਜ਼ਾ ਉਦਾਹਰਣ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਹਨ। ਕਿਵੇਂ ਉਹਨਾਂ ਨੂੰ ਅਦਾਲਤਾਂ ਨੇ ਸਮਰ ਵਕੇਸ਼ਨ ਦੌਰਾਨ ਬਿਨਾਂ ED ਦਾ ਪੱਖ ਸੁਣੇ, ਬਿਨਾਂ ਸਬੂਤ ਵੇਖੇ ਪੜ੍ਹੇ ਜ਼ਮਾਨਤ ਦੇਣ ਦਾ ਫੈਸਲਾ ਕਰ ਲਿਆ ਸੀ। ਜਿਵੇਂ ਨਿੱਤ ਉਹਨਾਂ ਦੀਆਂ ਜ਼ਮਾਨਤਾਂ ਲਈ ਜੁਡੀਸ਼ਰੀ, ਅਦਾਲਤਾਂ, ਲੋਅਰ ਕੋਰਟ, ਹਾਈ ਕੋਰਟ ਇਹ ਸੁਣਵਾਈ ਕਰ ਰਹੀਆਂ ਹਨ, ਕੀ ਆਮ ਆਦਮੀ ਪਾਰਟੀ ਦੇ ਕੇਸਾਂ ਵਿੱਚ ਵੀ ਇੰਜ ਹੀ ਅਦਾਲਤਾਂ ਇੰਜ ਹੀ ਤੇਜ਼ੀ ਅਤੇ ਇੰਜ ਦਿਲਚਸਪੀ ਦਿਖਾਉਂਦੀਆਂ ਹਨ?
ਆਖਰ ਇਹ ਲੋਕਤੰਤਰ ਦੇ ਚਾਰ ਪਿੱਲਰਾਂ ਵਿੱਚੋਂ ਇੱਕ ਜੁਡੀਸ਼ਰੀ ਆਮ ਲੋਕਾਂ ਵਿੱਚ ਸੰਦੇਸ਼ ਕੀ ਦੇ ਰਹੀ ਹੈ? ਦਿੱਲੀ ਦਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਹੀ ਕਿਉਂ, ਪਿੱਛੇ ਜਿਹੇ ਕਰਨਾਟਕਾ, ਉੱਥੇ ਵੀ ਤਾਂ ਇਹੋ ਜਿਹਾ ਹੀ ਹੋਇਆ। ਮਾਮਲਾ ਸੁਪਰੀਮ ਕੋਰਟ ਦਾ ਸੀ। ਸੁਪਰੀਮ ਕੋਰਟ ਵਿੱਚ ਕਰਨਾਟਕਾ ਦੇ ਡਿਪਟੀ ਸੀਐਮ ਡੀ.ਕੇ. ਸ਼ਿਵ ਕੁਮਾਰ ਉਹ ਗਏ। ਕਰਨਾਟਕਾ ਦੇ ਉਪ ਮੁੱਖ ਮੰਤਰੀ ਦਾ ਕਹਿਣਾ ਸੀ ਕਿ ਉਹਨਾਂ ਦੇ ਖਿਲਾਫ ਬਦਲੇ ਦੀ ਕਾਰਵਾਈ ਕੀਤੀ ਜਾ ਰਹੀ ਹੈ, ਜਿਵੇਂ ਹਰ ਭ੍ਰਸ਼ਟ ਨੇਤਾ ਕਹਿੰਦਾ ਹੀ ਹੈ। ਦੋਸਤੋ, ਮਾਮਲਾ ਇਨਕਮ ਟੈਕਸ ਨਾਲ ਸੰਬੰਧਿਤ ਸੀ। ਮਾਮਲਾ ਆਮਦਨ ਦੇ ਸਰੋਤਾਂ ਤੋਂ ਵੱਧ ਜਾਇਦਾਦ ਬਣਾਉਣ ਦਾ ਸੀ। ਪਿਛਲੀ ਵਾਰ ਜਦੋਂ ਇਹ ਡੀ.ਕੇ. ਸ਼ਿਵ ਕੁਮਾਰ ਜਦੋਂ ਪਿਛਲੀ ਸਰਕਾਰ ਵਿੱਚ ਸਨ ਤਾਂ ਇਹਨਾਂ ਕੋਲ ਡਿਕਲੇਅਰਡ ਪ੍ਰੋਪਰਟੀ ਸੀ ਸਿਰਫ 33 ਕਰੋੜ। ਇਹਨਾਂ ਨੇ 5 ਸਾਲਾਂ ਵਿੱਚ 129 ਤੋਂ 130 ਕਰੋੜ ਤੱਕ ਦੀ ਜਾਇਦਾਦ ਹੋਰ ਖਰੀਦੀ। ਸਾਰੀ ਉਮਰ ਦੋਸਤੋ ਕਮਾਈ ਕਰਕੇ, ਆਪਣੇ ਅਤੇ ਆਪਣੇ ਪਰਿਵਾਰ ਦੀ ਕਮਾਈ ਕੁੱਲ ਮਿਲਾ ਕੇ ਅਤੇ ਪੁਸ਼ਤੈਨੀ ਸੰਪਤੀ ਉਹ ਵੀ ਮਿਲਾ ਕੇ, ਇਹਨਾਂ ਕੋਲ ਕੁੱਲ ਜਾਇਦਾਦ ਸੀ 33 ਕਰੋੜ 92 ਲੱਖ ਦੀ। ਦੋਸਤੋ, ਅਪ੍ਰੈਲ 2013 ਤੱਕ ਸਿਰਫ ਅਤੇ ਸਿਰਫ 33 ਕਰੋੜ 92 ਲੱਖ ਦੀ ਜਾਇਦਾਦ। ਜਦੋਂ 2018 ਵਿੱਚ ਇਹਨਾਂ ਦੀ ਸਰਕਾਰ ਖਤਮ ਹੋਈ ਤਾਂ ਇਹਨਾਂ ਕੋਲ ਕੁੱਲ ਜਾਇਦਾਦ ਸੀ 162.53 ਕਰੋੜ, ਜੋ ਇਹਨਾਂ ਨੇ ਲੀਗਲ ਆਪਣੀ ਸੰਪਤੀ ਡਿਕਲੇਅਰ ਕੀਤੀ ਸੀ। ਅਘੋਸ਼ਿਤ ਜਾਂ ਦੇਸ਼ਾਂ ਵਿਦੇਸ਼ਾਂ ਵਿੱਚ ਜੋ ਐਸੈਟ, ਜੋ ਸੰਪਤੀਆਂ ਬਣਾਈਆਂ ਹੋਣਗੀਆਂ, ਉਸ ਦਾ ਤਾਂ ਕਹਿਣਾ ਹੀ ਕੀ ਹੈ ਦੋਸਤੋ। 5 ਸਾਲਾਂ ਵਿੱਚ 128 ਤੋਂ 130 ਕਰੋੜ, ਆਖਰ ਇਹ ਕਿੱਥੋਂ ਆਏ ਮੰਤਰੀ ਜੀ ਕੋਲ ਇਸ ਜਾਇਦਾਦ ਨੂੰ ਖਰੀਦਣ ਲਈ? ਦੋਸਤੋ, ਜਦੋਂ ਇਨਕਮ ਟੈਕਸ, ਈਡੀ ਅਤੇ ਸੀਬੀਆਈ ਨੇ ਪੁੱਛਿਆ ਕਿ ਇਹ ਪੈਸੇ ਇਸ ਜਾਇਦਾਦ ਖਰੀਦਣ ਲਈ ਇਹਨਾਂ ਕੋਲ ਕਿੱਥੋਂ ਆਏ ਹਨ, ਤਾਂ ਕਰਨਾਟਕਾ ਦੇ ਡਿਪਟੀ ਸੀਐਮ ਡੀ.ਕੇ. ਸ਼ਿਵ ਕੁਮਾਰ ਇਹ ਰਾਹਤ ਲਈ ਅਦਾਲਤਾਂ ਕੋਲ ਗਏ। ਹੁਣ ਇਸ ਵੇਲੇ ਕਰਨਾਟਕਾ ਵਿੱਚ ਇਹਨਾਂ ਦੀ ਹੀ ਸਰਕਾਰ ਹੈ ਦੋਸਤੋ, ਕਾਂਗਰਸ ਦੀ ਸਰਕਾਰ। ਨਵੀਂ ਸਰਕਾਰ ਨੇ ਵੀ ਲਿਖ ਕੇ ਸੁਪਰੀਮ ਕੋਰਟ ਵਿੱਚ ਦੇ ਦਿੱਤਾ ਕਿ ਇਹਨਾਂ ਦੇ ਖਿਲਾਫ ਪਿਛਲੇ ਕੇਸਾਂ ਨੂੰ ਅਸੀਂ ਵਿਡਰਾ ਕਰ ਰਹੇ ਹਾਂ। ਉਹਨਾਂ ਨੇ ਅਦਾਲਤ ਕੋਲ ਰਾਹਤ ਦੀ ਮੰਗ ਕੀਤੀ। ਦੋਸਤੋ, ਕਰਨਾਟਕਾ ਦੀ ਰਾਜ ਸਰਕਾਰ ਸਬੂਤਾਂ ਦੀ ਗੱਲ ਹੀ ਨਹੀਂ ਕਰ ਰਹੀ ਜੋ ਜਾਂਚ ਏਜੰਸੀ ਨੇ ਇਕੱਠੇ ਕੀਤੇ ਸਨ। ਕਰਨਾਟਕਾ ਦੀ ਕਾਂਗਰਸ ਸਰਕਾਰ ਚਾਹੁੰਦੀ ਹੈ ਕਿ ਅਦਾਲਤ ਸਾਰੇ ਕੇਸ ਖਤਮ ਕਰ ਦੇਵੇ। ਕਿਉਂ? ਕਿਉਂਕਿ ਡੀ.ਕੇ. ਸ਼ਿਵ ਕੁਮਾਰ ਹੁਣ ਉਪ ਮੁੱਖ ਮੰਤਰੀ ਹਨ ਕਰਨਾਟਕਾ ਦੀ ਮੌਜੂਦਾ ਕਾਂਗਰਸ ਸਰਕਾਰ ਵਿੱਚ। ਰਾਜ ਸਰਕਾਰ ਕਹਿ ਰਹੀ ਹੈ ਕਿ ਅਸੀਂ ਕੇਸ ਵਾਪਸ ਲਏ ਹਨ ਤਾਂ ਸੁਪਰੀਮ ਕੋਰਟ ਸਾਨੂੰ ਰਾਹਤ ਦੇਵੇ। ਇੱਥੇ ਸੁਪਰੀਮ ਕੋਰਟ ਨੇ ਥੋੜ੍ਹਾ ਸਟੈਂਡ ਲਿਆ। ਮੁੱਢਲੀ ਜਾਂਚ ਦੇ ਸਬੂਤਾਂ ਨੂੰ ਸੁਪਰੀਮ ਕੋਰਟ ਨੇ ਵੈਲਿਡ ਮੰਨਿਆ ਅਤੇ ਕੇਸ ਬੰਦ ਕਰਨ ਦੇ ਆਰਡਰ ਦੇਣ ਤੋਂ ਨਾਂਹ ਕਰ ਦਿੱਤੀ। ਦੋਸਤੋ, ਇਹ ਹਾਲ ਹੋ ਚੁੱਕਾ ਹੈ ਸਾਡੇ ਰਾਜਨੇਤਾਵਾਂ ਦਾ। ਭ੍ਰਸ਼ਟ ਨੇਤਾਵਾਂ ਖਿਲਾਫ ਅਦਾਲਤਾਂ ਇੱਕ ਸਟੈਂਡ ਲੈ ਕੇ ਮਿਸਾਲ ਕਾਇਮ ਕਰ ਸਕਦੀਆਂ ਹਨ, ਪਰ ਨਹੀਂ, ਉਹ ਤਾਂ ਭ੍ਰਸ਼ਟ ਰਾਜਨੇਤਾਵਾਂ ਦੇ ਹੱਕ, ਉਸ ਦੇ ਬਚਾਅ ਵਿੱਚ ਖੜ੍ਹੀ ਹੋਈ ਜ਼ਿਆਦਾ ਨਜ਼ਰ ਆਉਂਦੀ ਹੈ ਆਮ ਲੋਕਾਂ ਦੀਆਂ ਨਜ਼ਰਾਂ ਵਿੱਚ। ਆਮ ਜਨਤਾ ਕਾਨੂੰਨ ਦੀਆਂ ਬਰੀਕੀਆਂ, ਵੱਡੀਆਂ ਵੱਡੀਆਂ ਮੋਟੀਆਂ ਫੀਸਾਂ ਲੈ ਕੇ ਵਕੀਲਾਂ ਦੀਆਂ ਦਲੀਲਾਂ ਜੋ ਉਹ ਜੱਜਾਂ ਮੂਹਰੇ ਪੇਸ਼ ਕਰਦੇ ਹਨ, ਉਸ ਤੋਂ ਨਹੀਂ, ਸਗੋਂ ਜੋ ਅਦਾਲਤਾਂ ਫੈਸਲਾ ਦਿੰਦੀਆਂ ਹਨ ਉਸ ਤੋਂ ਰਾਏ ਬਣਾਉਂਦੀਆਂ ਹਨ। ਇੱਕ ਆਮ ਰਾਏ ਇਹ ਹੈ ਕਿ ਜੋ ਜਿੰਨਾ ਪੈਸਾ ਮਹਿੰਗੇ ਵਕੀਲਾਂ ਦੇ ਉੱਪਰ ਖਰਚ ਕਰ ਸਕਦਾ ਹੈ, ਸਿਸਟਮ ਉਸ ਵੱਲ ਝੁਕ ਜਾਂਦਾ ਹੈ। ਨਿਆਂਇਕ ਸਿਸਟਮ ਵੀ, ਲਾਲੂ ਜੀ ਉਹ ਵੀ ਜ਼ਮਾਨਤ 'ਤੇ ਬਾਹਰ ਹਨ। ਮਹਿਲਾਂ ਵਿੱਚ ਭ੍ਰਿਸ਼ਟਾਚਾਰ ਦੇ ਸਿਰ 'ਤੇ ਵਸਣਾ, ਜੋ ਕਿ ਜੇਲ੍ਹ ਦੀ ਕਾਲ ਕੋਠੜੀ ਵਿੱਚ ਹੋਣੇ ਚਾਹੀਦੇ ਸਨ, ਲੋਕਾਂ ਵਿੱਚ ਉਤੇਜਨਾ ਪੈਦਾ ਕਰਦਾ ਹੈ ਨਿਆਂ ਵਿਵਸਥਾ ਪ੍ਰਤੀ, ਜੁਡੀਸ਼ਰੀ ਪ੍ਰਤੀ ਨਾਰਾਜ਼ਗੀ ਅਤੇ ਗੁੱਸਾ।
ਦੋਸਤੋ, ਬਹੁਤ ਸਾਰੇ ਮਾਮਲਿਆਂ ਵਿੱਚ ਸਵੇ ਮੋਟੋ ਨੋਟਿਸ ਲੈਣ ਵਾਲੀਆਂ ਅਦਾਲਤਾਂ ਮਹੀਨਿਆਂ ਬੱਧੀ ਚੱਲਦੇ ਅੰਦੋਲਨਾਂ ਵੇਲੇ ਜੋ ਆਮ ਲੋਕਾਂ ਦਾ ਰਾਹ ਡੱਕ ਕੇ ਬਹਿ ਜਾਂਦੇ ਹਨ, ਉੱਥੇ ਅਦਾਲਤਾਂ ਦਾ, ਜੱਜਾਂ ਦਾ ਵਿਵੇਕ ਕਿੱਥੇ ਜਾਂਦਾ ਹੈ? ਇੰਜ ਹੀ ਦੋਸਤੋ ਦੇਸ਼ ਬਰਬਾਦ ਹੁੰਦੇ ਹਨ। ਆਮ ਲੋਕ ਭ੍ਰਿਸ਼ਟ ਨੇਤਾਵਾਂ ਨੂੰ ਚੁਣ ਕੇ ਆਪਣੇ ਸਿਰਾਂ ਉੱਪਰ ਬਿਠਾਉਂਦੇ ਹਨ ਕਿ ਆਓ ਫੇਰ ਤੋਂ ਭ੍ਰਿਸ਼ਟਾਚਾਰ ਕਰੋ, ਦੇਸ਼ ਬਰਬਾਦ ਕਰੋ। ਦੋਸਤੋ, ਇਸ ਬਰਬਾਦੀ ਵਿੱਚ ਜੁਡੀਸ਼ਰੀ ਵੀ ਤਾਂ ਸ਼ਾਮਲ ਹੈ, ਉਹ ਵੀ ਤਾਂ ਕਿਸੇ ਨਾ ਕਿਸੇ ਤਰ੍ਹਾਂ ਕੁਝ ਹੱਦ ਤੱਕ ਦੋਸ਼ੀ ਹੈ ਹੀ, ਜੋ ਅਕਸਰ ਆਮ ਜਨਤਾ ਨੂੰ ਇਨਸਾਫ ਦੇ ਨਾਂ 'ਤੇ ਬਸ ਤਰੀਕ 'ਤੇ ਤਰੀਕ ਦਿੰਦੀ ਹੈ, ਪਰ ਭ੍ਰਿਸ਼ਟ ਰਾਜਨੇਤਾ ਅਪਰਾਧੀਆਂ ਲਈ ਉਹ ਅੱਧੀ ਰਾਤ ਨੂੰ ਵੀ ਅਦਾਲਤਾਂ ਦੇ ਦਰਵਾਜ਼ੇ ਖੋਲ੍ਹ ਕੇ ਬਹਿ ਜਾਂਦੀ ਹੈ। ਕੀ ਇਸ ਨੂੰ ਇੰਜ ਵੀ ਕਿਹਾ ਜਾ ਸਕਦਾ ਹੈ ਦੋਸਤੋ ਕਿ ਜੁਡੀਸ਼ਰੀ ਵਿੱਚ ਭ੍ਰਿਸ਼ਟਾਚਾਰ ਰੂਪੀ ਘੁਣ ਲੱਗ ਚੁੱਕਾ ਹੈ, ਜੋ ਇਸ ਨੂੰ ਵੱਡੇ ਪੱਧਰ 'ਤੇ ਖੋਖਲਾ ਕਰ ਚੁੱਕਾ ਹੈ? ਤੁਹਾਡਾ ਕੀ ਮੰਨਣਾ ਹੈ ਦੋਸਤੋ? ਦੋਸਤੋ, ਛੋਟੇ-ਮੋਟੇ ਸਰਕਾਰੀ ਅਫਸਰਾਂ ਦਾ ਇਹ ਜੱਜ ਜੀਣਾ ਹਰਾਮ ਕਰ ਦਿੰਦੇ ਹਨ, ਮਿੰਟਾਂ ਵਿੱਚ ਨੌਕਰੀ ਖਾ ਜਾਣ ਦੀ ਧਮਕੀ। ਜਦੋਂ ਇਹ ਅਧਿਕਾਰੀ, ਖਾਸ ਕਰ ਕੋਈ ਇਮਾਨਦਾਰ ਜ਼ਿੰਮੇਵਾਰੀ ਨਾਲ ਡਿਊਟੀ ਕਰਨ ਵਾਲਾ ਅਧਿਕਾਰੀ ਅਫਸਰ ਇਹਨਾਂ ਮੂਹਰੇ ਪੇਸ਼ ਹੁੰਦਾ ਹੈ ਤਾਂ ਕੰਮਕਾਜ ਦੇ ਸਿਲਸਿਲੇ ਵਿੱਚ, ਤਾਂ ਇਹ ਉਸ ਨਾਲ ਕਿਸੇ ਡੋਨ ਤੋਂ ਘੱਟ ਤਰ੍ਹਾਂ ਦਾ ਵਿਵਹਾਰ ਨਹੀਂ ਕਰਦੇ। ਜੇ ਇਹਨਾਂ ਦੀ ਗੱਲ ਦਾ ਜਵਾਬ ਦਿੱਤਾ ਜਾਵੇ ਤਾਂ ਇਹਨਾਂ ਦਾ ਹੰਕਾਰ ਇਸ ਨੂੰ ਉਸ ਅਧਿਕਾਰੀ ਦੀ ਬਦਤਮੀਜ਼ੀ ਦੱਸਦਾ ਹੈ, ਅਤੇ ਜੇ ਉਹ ਅਧਿਕਾਰੀ ਰਿਸਪੈਕਟ ਦਿੰਦੇ ਹੋਏ ਜਾਂ ਗੱਲ ਹੋਰ ਨਾ ਵਧਾਈ ਜਾਵੇ ਇਹ ਸੋਚ ਕੇ ਚੁੱਪ ਰਹਿੰਦਾ ਹੈ, ਤਾਂ ਇਹ ਉਸ ਦੀ ਚੁੱਪ ਨੂੰ ਉਸ ਦਾ ਦੋਸ਼ੀ ਹੋਣਾ ਸਮਝਦੇ ਹਨ। ਅੰਤ ਵਿੱਚ ਇਹ ਕਿਹਾ ਜਾ ਸਕਦਾ ਹੈ ਕਿ ਜੇ ਨੇਤਾ ਭ੍ਰਸ਼ਟ ਹਨ ਤਾਂ ਸਾਫ਼ ਸੁਥਰੀ ਛਵੀ ਅਦਾਲਤਾਂ ਦੀ ਵੀ ਨਹੀਂ ਰਹੀ ਹੈ ਦੋਸਤੋ ਲੋਕਾਂ ਵਿੱਚ। ਨੇਤਾ ਜੇ ਰੱਬ ਬਣੀ ਬੈਠੇ ਹਨ ਤਾਂ ਇਹ ਜੱਜ ਇਹ ਵੀ ਕਿਹੜਾ ਖੁਦ ਨੂੰ ਖੁਦਾ ਤੋਂ ਘੱਟ ਸਮਝਦੇ ਹਨ। ਦੋਵੇਂ ਆਮ ਜਨਤਾ ਆਮ ਲੋਕਾਂ ਲਈ ਹੁੰਦੇ ਹਨ। ਦੋਸਤੋ, ਦੋਵੇਂ ਆਮ ਜਨਤਾ ਆਮ ਲੋਕਾਂ ਲਈ ਹੁੰਦੇ ਹਨ, ਪਰ ਕੀ ਆਮ ਲੋਕ ਇਹਨਾਂ ਦੀਆਂ ਨਜ਼ਰਾਂ ਵਿੱਚ ਇਨਸਾਨ ਹਨ ਜਾਂ ਬਸ ਇੱਕ ਕੀੜੇ ਮਕੌੜੇ ਵਾਂਗ ਹੀ? ਸਮਾਜ, ਆਮ ਲੋਕ ਬਸ ਮੁਰਦਾ ਜਿਹੇ ਹੋ ਕੇ ਰਹਿ ਗਏ ਹਨ ਦੋਸਤੋ। ਭ੍ਰਸ਼ਟ ਰਾਜਨੇਤਾਵਾਂ ਖਿਲਾਫ ਕਦੇ ਖੜ੍ਹੇ ਹੀ ਨਹੀਂ ਹੁੰਦੇ। ਅਰਵਿੰਦ ਕੇਜਰੀਵਾਲ ਉਹ ਇਸ ਮੁਹਿੰਮ ਨੂੰ ਛੇੜ ਕੇ ਸੱਤਾ ਵਿੱਚ ਆਏ ਅਤੇ ਅੱਜ ਉਹਨਾਂ ਦੀ ਹਾਲਾਤ ਕੀ ਹੋ ਗਏ ਹਨ? ਉਹਨਾਂ ਦੀ ਹਾਲਤ ਇਹ ਹੈ ਕਿ ਮੈਂ ਰਾਂਝਾ ਰਾਂਝਾ ਕਰਦੀ ਨਹੀਂ, ਮੈਂ ਆਪੇ ਰਾਂਝਾ ਹੋਈ। ਜਿਹੜੇ ਭ੍ਰਸ਼ਟ ਰਾਜਨੇਤਾਵਾਂ ਦੀ ਲਿਸਟ ਉਹ ਰਾਮਲੀਲਾ ਗਰਾਊਂਡ ਅੰਨਾ ਅੰਦੋਲਨ ਵੇਲੇ ਚੁੱਕੀ ਫਿਰਦੇ ਸਨ, ਕੀ ਹੁਣ ਉਸ ਲਿਸਟ ਵਿੱਚ ਉਹਨਾਂ ਦਾ ਵੀ ਨਾਂ ਸ਼ਾਮਲ ਕਰ ਲੈਣਾ ਚਾਹੀਦਾ ਹੈ? ਇਹ ਸੋਚਣ ਵਾਲੀ ਗੱਲ ਹੈ ਦੋਸਤੋ। ਹੁਣ ਰਾਹੁਲ ਗਾਂਧੀ, ਲਾਲੂ ਪ੍ਰਸਾਦ, ਸ਼ਰਦ ਪਵਾਰ ਇਹ ਉਹਨਾਂ ਲਈ ਭ੍ਰਸ਼ਟਾਚਾਰੀ ਨਹੀਂ, ਸਗੋਂ ਉਹਨਾਂ ਦੇ ਸਹਿਯੋਗੀ ਹਨ ਇੰਡੀ ਅਲਾਇੰਸ ਦੇ। ਲੋਕ ਕੀ ਕਰਨ, ਅਸੀਂ ਮੁਰਦਾ ਨਹੀਂ, ਇੰਨਾ ਤਾਂ ਕਿਸੇ ਤਰ੍ਹਾਂ ਦਰਸਾ ਹੀ ਸਕਦੇ ਹਨ। ਇਹ ਸ਼ਮਸ਼ਾਨ ਵਾਲੀ ਚੁੱਪ ਚੰਗੀ ਨਹੀਂ ਲੱਗਦੀ ਦੋਸਤੋ। ਘੱਟੋ ਘੱਟ ਮੈਂ ਤਾਂ ਆਪਣੇ ਬਾਰੇ ਕਹਿ ਸਕਦਾ ਹਾਂ ਕਿ ਗੁਰੂ ਨਾਨਕ ਤੋਂ ਪ੍ਰਭਾਵਿਤ ਹੋ ਕੇ ਬਾਬਰ ਨੂੰ ਜਾਬਰ ਕਹਿਣ ਦੀ ਕੋਸ਼ਿਸ਼ ਕਰਦਾ ਹੀ ਹਾਂ, ਪਰ ਕੀ ਬਾਕੀ ਸਮਾਜ, ਗੁਰੂ ਨਾਨਕ ਦੇ ਨਾਂ 'ਤੇ ਜਿਊਣ ਮਰਨ ਵਾਲਾ ਸਮਾਜ, ਪੰਥ, ਉਹ ਕੀ ਕਰੇਗਾ? ਅਸੀਂ ਮੁਰਦੇ ਨਹੀਂ, ਅਸੀਂ ਮੁਰਦੇ ਨਹੀਂ ਇਹ ਦਰਸਾਉਣ ਲਈ, ਕਿਉਂਕਿ ਵਸਦੀਆਂ ਕੌਮਾਂ ਵਿੱਚ ਇਹ ਸ਼ਮਸ਼ਾਨ ਵਾਲੀ ਚੁੱਪ ਚੰਗੀ ਨਹੀਂ ਲੱਗਦੀ। ਉਮੀਦ ਹੈ ਦੋਸਤੋ ਤੁਸੀਂ ਵੀ ਇਸ ਨਾਲ ਸਹਿਮਤ ਹੋਵੋਗੇ। ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।